ਤਾਂ ਆਪਣੀ ਬੇਟੀ ਨੂੰ ਕਿਉਂ ਮੌਤੇ ਘਰ ਉਤਾਰਿਆ ਸੀ ਸਰ ਇਹਨੇ ਦੋ ਵਾਰ ਹੀ ਘਾਰੇ ਸੀ ਰੇਹੇ ਲੱਈਆਂ ਜਾਂ ਸਪੈਨ ਜੋੜੇ ਸੀਗੇ ਪਰ ਪੁੱਤ ਕੋ ਕਹਿਣਾ ਮਨ ਗਿਆ ਮੰਨ ਗਿਆ ਜਿੱਦਨੇ ਇਸੇ ਇੱਕ ਆਟਕੀ ਤਾਂ ਮੇਰੀ ਨਿੱਕੀ ਕੁੜੀ ਨੇ ਆ ਕੇ ਦੱਸਿਆ ਮੈਂ ਡਾਕਟਰੋਂ ਆ ਕੇ ਬੰਦ ਕਰਕੇ ਘਰੇ ਪਾਲਿੰਗ ਟਾਇਰ ਨਿੱਕੀ ਕੁੜੀ ਨੇ ਕਹਿੰਦੀ ਪਾਪਾ ਆਹ ਨਾਲ ਲੈਣਾ ਕੀ ਦੇਸ਼ਾ ਕੁੜੀ ਨੇ ਕਹਿੰਦੀ ਪਾਪਾ ਆਪਾਂ ਨੂੰ ਕੁਝ ਦੇਣਾ ਚਾਹੁੰਦੀ ਹੈ ਕੌਣ ਆਪਣੀ ਪ੍ਰੀਤ ਮੈਂ ਇਹਨੂੰ ਫੇਰ ਹੱਥ ਜੋੜੇ ਮੈਂ ਆਹ ਪੁੱਤ ਲੈਣਾ ਇਹਦੇ ਤੋਂ 1.5 ਮਹੀਨਾ ਮੇਰੇ ਦੱਸ ਤੱਕ ਵੀ ਪਤਾ ਹੈ ਨਾ ਕੋਈ ਨਿਆਟੇ ਛਾਲ ਮਾਰਨ ਗਿਆ ਮੈਂ ਪੁੱਤ ਸਮਝ ਜਾ ਮੈਂ ਕਿ ਪੁੱਤ ਘੜੀ ਜਾ ਪਰ ਉਹਦੇ ਚਾ ਫਿਰ ਕੀ ਹੋਇਆ ਫਿਰ ਜਦ ਮੈਂ ਉਧਰ ਆਇਆ ਮੈਂ ਕਿ ਪੁੱਤ ਆ ਕੀ ਸਾਰਾ ਕੀਤਾ ਤੇ ਵੀ ਮੈਂ ਕਰਨੇ ਕਰਨੇ ਜੋ ਤੁਹਾਡੇ ਕੋ ਹੁੰਦਾ ਸੀ ਕਿਹੜੀ ਨਿਹਰਾ ਸਟੈਟ ਗਰੀ ਨਾ ਆਪਣਾ ਲੋਗਾਰ ਉਹਦੇ ਪਾਲਸੈਂਟ ਹਸਪੀਟਲ ਤਾਂ ਕਿਵੇਂ ਸਟੈ ਮੈਂ ਕੋਈ ਆਖੋ ਤੋਂ ਬੰਨੇ ਹਾਂਜੀ ਹਾਂਜੀ ਹਾਂ ਇੱਕ ਸੁਰਜੀਤ ਸਿੰਘ ਨਾਂ ਦਾ ਸ਼ਖਸ ਹੈ ਜਿਨੇ ਆਪਣੀ ਲੜਕੀ ਆਪਣੀ ਬੇਟੀ ਨੂੰ ਉਸਨੇ ਉਹਦੇ ਹੱਥ ਬੰਨੇ ਤੇ ਹੱਥ ਬੰਨ ਕੇ ਨਹਿਰ ਦੇ ਵਿੱਚ ਸਿੱਟਾ ਤੇ ਇੱਥੇ ਦਾ ਸੰਯੋਗ ਹੈ ਵੀ ਉਸਨੇ ਇਸ ਚੀਜ਼ ਦੀ ਵੀਡੀਓ ਵੀ ਬਣਾਈ ਤੇ ਉਹ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਉਹਦੇ ਰਿਲੇਟਿਵਸ ਵੱਲੋਂ ਦੀ ਮਰਨ ਵਾਲੀ ਲੜਕੀ ਦੀ ਭੂਆ ਵੱਲੋਂ ਪਹਿਲਾਂ ਇਨਫੋਰਮੇਸ਼ਨ ਆਈ ਉਸ ਨੂੰ ਵੈਰੀਫਾਈ ਕੀਤਾ ਤਾਂ ਆ ਚੀਜ਼ ਪਤਾ ਲੱਗੀ ਤੇ ਇਮੀਡੀਏਟਲੀ ਫਾਰਟੀ ਸਾਡੀਆਂ ਡਿਸਪੈਚ ਕੀਤੀ ਹੈ ਇੱਥੋਂ ਤੇ ਉਹਨਾਂ ਨੇ ਉਸ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਮਿਲੀ ਤੇ ਜਿਹੜਾ ਇਸ ਨੇ ਆ ਬਹੁਤ ਹੀ ਖੌਫਨਾਕ ਇੱਕ ਐਕਟ ਕੀਤਾ ਜਿਹੜੇ ਆਪਣੀ ਹੀ ਬੱਚੀ ਨੂੰ ਜਿਉਂਦੀ ਲੋ ਨਹਿਰ ਦੇ ਵਿੱਚ ਸੁੱਟਦਾ ਉਸ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਉਸ ਤੇ ਜਿਹੜੀ ਬੰਦੀ ਕਰ ਰਹੀ ਕੀ ਕਾਰਨ ਰੈਸ ਕਰਦੀ ਹੈ ਉਹ ਜਿਹੜਾ ਉਹ ਪੁੱਛਗੇ ਇਸ ਦੌਰਾਨ ਜਿਹੜਾ ਦੱਸ ਰਿਹਾ ਵੀ ਉਹ ਉਸ ਨੂੰ ਇਹ ਸ਼ੱਕ ਸੀਗਾ ਵੀ ਉਸੀ ਲੜਕੀ ਦੇ ਕੋਈ ਰਿਲੇਸ਼ਨਸ ਹੈ ਜਾਂ ਗਲਤ ਰਿਲੇਸ਼ਨਸ ਹੈਗੇ ਉਸ ਸ਼ੱਕ ਦੇ ਵਿੱਚ ਹੀ ਕਹਿੰਦਾ ਮੈਂ ਉਸ ਨੂੰ ਮਾਰਿਆ ਕਿੰਨੇ ਸਾਲ ਦੀ ਸਰ ਲੜਕੀ ਹੈਗੀ ਸੀਗੀ ਲੜਕੀ ਕਰੀਬ 19-20 ਸਾਲ ਦੀ ਫਰਮਾਨਾ ਜੱਟ ਕਹਿੰਦਾ ਸਰ ਹਾਂਜੀ ਕੇਸ ਜਿਸਟਰ ਹੋ ਗਿਆ ਮਰਡਰ ਦਾ ਕੇਸ ਜਿਸਟਰ ਹੋ ਗਿਆ ਸਰ ਤੇ ਉਹ ਅਰੈਸਟ ਕਰ ਲਿਆ ਸਰ ਡੈਡ ਬਡੀ ਮੇਗੀ ਨਹੀਂ ਇਹ ਕੀ ਗੱਡੀ ਭਾਜੀ ਭਾਜੀ ਜੀ ਕਿਧਰ ਕਰੋ ਜੋ ਮਾਰੇ ਵਾਲੇ ਆਣੋ